ਅਜਨਾਲਾ ਥਾਣਾ ਝੜਪ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਸਖਤ ਐਕਸ਼ਨ ਲੈਣ ਦੀ ਗੱਲ ਆਖੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਜੀਪੀ ਨੇ ਕਿਹਾ ਕਿ ਉਹਨਾਂ ਨੂੰ ਪਹਿਲਾਂ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨ ਦੀ ਗੱਲ ਆਖੀ ਗਈ ਸੀ, ਪਰ ਬਾਅਦ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆੜ ਵਿੱਚ ਹਿੰਸਕ ਕਾਰਵਾਈ ਕੀਤੀ ਗਈ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਨੇ ਪੂਰੀ ਸੂਝ-ਬੂਝ ਤੋਂ ਕੰਮ ਲਿਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਣ ਮਰਿਆਦਾ ਕਾਇਮ ਰੱਖੀ। ਉਹਨਾਂ ਕਿਹਾ ਕਿ ਇਹ ਕਾਇਰਤਾ ਪੂਰਨ ਕਦਮ ਹੈ ਕਿ ਪਾਲਕੀ ਸਾਹਿਬ ਦੀ ਆੜ ਵਿੱਚ ਪੁਲਿਸ ਤੇ ਹਮਲਾ ਕੀਤਾ ਗਿਆ ਹੈ।
ਅਸ਼ੋਰ ਕੀਤਾ ਗਿਆ ਕਿ ਤੁਸੀਂ ਸਾਨੂੰ ਜਿੱਥੇ ਰੋਕੋਗੇ, ਅਸੀਂ ਰੁਕ ਜਾਵਾਂਗੇ ਤੇ ਅਸੀਂ ਪੀਸਫੁਲ ਰਹਾਂਗੇ ਤੇ ਪੀਸਫੁਲ ਪ੍ਰੋਟੈਸਟ ਸਾਡਾ ਰਾਈਟ ਹੈ। ਇਨ ਦਿਸ ਬੈਕਗ੍ਰਾਉਂਡ ਜਿਹੜਾ ਕੱਲ ਪੁਲਿਸ ਤੇ ਅਟੈਕ ਕੀਤਾ ਗਿਆ ਤੇ ਸ਼ਾਰਪ ਐਜਡ ਵੈਪਨਸ ਯੂਜ਼ ਕੀਤੇ ਗਏ, ਇੱਟ ਵੱਟੇ ਰੋੜੇ ਚਲੇ ਤੇ ਗੁਰੂ ਗ੍ਰੰਥ ਸਾਹਿਬ ਪਾਲਕੀ ਸਾਹਿਬ ਦੇ ਕਵਰ ਦੇ ਵਿੱਚ ਪੁਲਿਸ ਦੇ ਉੱਪਰ ਅਟੈਕ ਕੀਤਾ ਗਿਆ। Six police persons have been injured. ਸੋ ਇਸ ਦੇ ਬਾਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਪੁਲਿਸ ਨੇ ਅਟਮੋਸਟ ਰੈਸਟ੍ਰੇਂਟ ਨਾਲ ਕੰਮ ਲਿੱਤਾ because of ਮਰਿਆਦਾ ਆਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਹਰ ਮਨੁੱਖ, ਹਰ ਇਨਸਾਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦਾ ਹੈ। ਸੋ ਇਸ ਕਰਕੇ ਇਸ ਦੀ ਆੜ ਦੇ ਵਿੱਚ ਪੁਲਿਸ ਤੇ ਅਟੈਕ ਕਰਨਾ ਇੱਕ ਬੇਹੱਦ ਬੁਜ਼ਦਿਲ ਐਕਸ਼ਨ ਹੈ, ਇਹ ਕਾਇਰਤਾ ਦਾ ਪ੍ਰਤੀਕ ਹੈ। ਸੋ ਪੁਲਿਸ ਨੇ ਅਟਮੋਸਟ ਰੈਸਟ੍ਰੇਂਟ ਨਾਲ ਐਕਟ ਕੀਤਾ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਬਹੁਤ ਸਾਰੀ ਤਾਕਤਾਂ ਹੈਗੀਆਂ ਜਿਹੜੇ ਪੰਜਾਬ ਨੂੰ ਡੀਸਟੇਬਲਾਈਜ਼ ਕਰਨਾ ਚਾਹੁੰਦੀਆਂ। ਪੰਜਾਬ ਪੁਲਿਸ ਨੇ ਪੰਜਾਬ ਦੇ ਵਿੱਚ ਪੀਸ ਐਂਡ ਹਾਰਮਨੀ ਪੰਜਾਬ ਦੇ ਲੋਕਾਂ ਦੀ ਮਦਦ ਨਾਲ ਮੇਨਟੇਨ ਰੱਖੀ ਹੈ ਤੇ ਅਸੀਂ ਅੱਗੇ ਵੀ ਪੰਜਾਬ ਦੇ ਵਿੱਚ ਪੀਸ ਐਂਡ ਹਾਰਮਨੀ ਮੇਨਟੇਨ ਰੱਖਾਂਗੇ। ਮੈਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਤੁਸੀਂ ਸਟੇਟ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਰੱਖੋ। ਨਾਲੇ ਜਿਹੜੇ ਇਸ ਤਰ੍ਹਾਂ ਦੇ ਅਨਸਰ ਹੈਗੇ ਜਿਹੜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਮੈਂ ਸਖਤ ਵਾਰਨਿੰਗ ਦਿੰਦਾ। ਜਿੱਥੋਂ ਤੱਕ ਕੱਲ ਦੇ ਇਨਸੀਡੈਂਟ ਦਾ ਸਵਾਲ ਹੈ, ਅਸੀਂ ਇਸ ਤੇ ਐਪਰੋਪ੍ਰੀਏਟ ਐਕਸ਼ਨ ਲਾਂਗੇ। ਵੀਡੀਓ ਫੁਟੇਜ ਐਨਾਲਾਈਜ਼ ਕੀਤੀ ਜਾ ਰਹੀ। ਸਾਡੇ ਜਿਹੜੇ ਇੰਟਰਨੈਸ਼ਨਲ ਹਾਕੀ ਪਲੇਅਰ ਜੁਗਰਾਜ ਸਿੰਘ ਸੀਗੇ, our officers led from the front. SSP ਆਪ ਬੈਰੀਕੇਡ ਤੇ ਸੀਗੇ, ਨਾਲ ਉਹਨਾਂ ਦੇ ਜਿਹੜੇ ਸਾਡੇ ਐਸਪੀ ਸੀਗੇ, he has been injured with 11 stitches ਤੇ ਸਾਡੇ ਪੰਜ ਹੋਰ ਮੁਲਾਜ਼ਮ ਇੰਜਰਡ ਹੋਏ ਹੈਗੇ। ਸੋ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਅਸੀਂ ਫਰਦਰ ਲੀਗਲ ਐਕਸ਼ਨ ਲਾਂਗੇ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।